ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਬਟਾਲਾ ਦੇ ਗੁਰੂ ਨਾਨਕ ਨਗਰ ਤੋਂ ਸ਼ੁਰੂ ਹੋ ਕੇ ਪੂਰੇ ਬਟਾਲੇ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਗੁਰੂ ਨਾਨਕ ਨਗਰ ਵਿਖੇ ਸਮਾਪਤ ਹੋਇਆ ਇਸ ਮੌਕੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਜਿੱਥੇ ਕਿ ਸੰਗਤਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਪਰਿਨਾਮ ਕਰਦੇ ਆ ਕਿਹਾ ਕਿ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਆਪਣੇ ਗੁਰੂਆਂ ਕੋਲੋਂ ਕਿ ਕਿਦਾਂ ਕਿਸੇ ਦੀ ਰੱਖਿਆ ਕਰਨ ਲਈ ਉਹਨਾਂ ਆਪਣੀ ਜਾਨ ਵਾਰ ਦਿੱਤੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਟਾਲਾ ਚਾਰ ਵਿੱਚ ਕਾਂਗਾਂ ਸਿੰਘ ਗੁਰੂ ਅੱਜ ਸਾਜ ਦਾ ਇਸੇ ਪਿੰਡ ਦਾ ਸਾਲਾ ਸ੍ਰੀ ਜੀ ਦੇ ਸਿੱਧੇ ਬਣਾਇਆ ਜਾ ਰਹਾ ਹੈ ਉਹਦੇ ਵੱਲੋਂ ਨਗਰ ਕੀਰਤਨ ਰਾਜ ਗੁਰਦਆਰੇ ਦੇ ਤੇਰਪਾਤ ਸਾਹਿਬ ਬਟਾਵਾ ਤੇ ਰੱਬਿਆ ਸੀ ਸਰਪਿਆਰ ਤੋਂ ਬਾਕਾ ਪੁਜਾਰੀ ਤੋਂ ਆਇਆ ਕਿ ਨਗਰ ਕੀਰਤਨ ਦੀ ਸ਼ਮਾਤੀ ਗੁਰਦਆਰ ਗੁਰਪਤ ਸਾਹਿਬ ਹੋਵੇਗੀ ਸੈਨ ਜੀ ਤੇਰਪਾਤ ਸਾਹਿਬ ਨੇ ਬਿਲ ਸਾਰੇ ਸਾਹੇ ਦਿੱਤੀ ਹੋ ਉਹਦਾ ਕੋਈ ਚੁੱਕ ਮਿਲ ਨਹੀਂ ਸਕਦਾ ਔਰ ਕਿਉਂਕਿ ਕਾਤਲ ਜਿਹੜਾ ਸੀ ਉਹ ਆਪ ਔਰ ਉਹ ਜੀ ਤੇ ਸਭ ਨੇ ਪੇਸ਼ ਆਇਆ ਔਰ ਗੁਨੀ ਸਾਹਿਬ ਨੇ ਆਪਣਾ ਬਲਦਾਨ ਸਾਰੀ ਕੌਮ واسطے ਕੀਤਾ ਉਸ ਤੋਂ ਤੁਹਾਨੂੰ ਮਾਣਸਰੀ ਸਾਰਿਆਂ واسطے ਸੰਦਾ ਜੀ ਉਸ ਉਹਨਾਂ ਦਾ ਸੀਸ ਭਾਈ ਜੇਤਾ ਜੀ ਜਨਨਪੁਰ ਸਾਹਿਬ ਲੈ ਕੇ ਆਜ ਦਿੱਤੇ ਅੱਜ ਗੁਰਦਾਸ ਸਿੰਘ ਸਾਹਿਬ ਹੈ ਔਰ ਘਰ ਪਾਲ 30 ਸਾਲ ਲਗਵਾਣਾ ਜਿਹੜਾ ਸੀ ਉਹ ਆਪਣੀ ਘਰ ਲੈ ਕੇ ਗਿਆ ਜਿੱਥੇ ਅੱਜ ਗੁਰਦਾਸ ਸਿੰਘ ਖਾਬਾਨ ਸਾਹਿਬ ਹੈ ਔਰ ਪੰਜਾਂ ਕਨਸਲਤਾਂ ਦੇ ਉਸ ਨਗਰ ਕੀਤੇ ਵਿੱਚ ਸ਼ਾਮਲ ਹੋਈਆਂ ਨੇ ਅਤੇ ਸਭ ਤੋਂ ਵੱਡਾ ਸਮਾਗਮ ਕਾਨੂੰਨਾਨਪੁਰ ਸਾਹਿਬ ਉਹਨਾਂ ਦੇ ਚੰਨ ਲੱਖਾਂ ਦੇ ਚਾਲ ਰੋਕਣ ਸੰਗਤਾਂ ਨੇ ਦਰਜ ਕਰਨੇ ਹੈ ਉਹਨਾਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਦੇ ਆ ਔਰ ਪ੍ਰਬੰਧਕ ਕਮੇਟੀ ਦਾ ਚਰਜਾ ਗੁਰਤੇਜ ਪਰਸਾਦ ਦਾ ਉਹਨਾਂ ਸਾਰਿਆਂ ਦਾ ਤਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪਤਲੀ ਧਰਮ ਦੀ ਚਾਤਰ ਹਲਤ ਸ੍ਰੀ ਗੁਰੂ ਗੁਰਦੇਵ ਭਾਦਰ ਸਾਹਿਬ ਜੀ ਦੇ ਬਲਦਾਮ ਨੂੰ ਮੁਖ ਰੱਖਦਾ ਹੋਇਆ ਗੁਰਦੁਆਰਾ ਗੁਰਦੇਵ ਭਾਦਰ ਸਾਹਿਬ ਗੁਰਦਾਨਗਲਾ ਪਰ ਕੀ ਸਮੂਚੀ ਪ੍ਰਬੰਧਕ ਕਮੇਟੀ ਅਤੇ ਨਗਰ ਦੇ ਐਮਐਲਏ ਸਾਹਿਬ ਔਰ ਉਹਨਾਂ ਦੇ ਜਿਹੜੇ ਸ਼੍ਰੇਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰ ਗੁਰੇਵਰ ਸਿੰਘ ਜੀ ਗੋਰਾ ਜੀ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਜੋ ਹੈ ਸਜਾਇਆ ਜਾ ਰਿਹਾ ਹੈ ਇਹ 350 ਸਾਲਾ ਜੋ ਬਲਿਦਾਨ ਦੋਸਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਲਾਸਾਨੀ ਜੋ ਬਲਿਦਾਨ ਹੈ ਜੋ ਸਾਰੇ ਜਗਤ ਸੰਸਾਰ ਦੇ ਵਿੱਚ ਇਸੇ ਹੀ ਤੁਮਕਾਉਂ ਦਾ ਮਿਲਾਇਆ ਜਾਂਦਾ ਹੈ ਔਰ ਇਸੇ ਨਾਲ ਹੀ ਅੱਜ ਅਸੀਂ ਭਾਈ ਸਤੀਦਾਸ ਜੀ ਭਾਈ ਮਤੀਦਾਸ ਜੀ ਭਾਈ ਬਿਆਲਾ ਜੀ ਅਤੇ ਭਾਈ ਜੈਤਾ ਜੀ ਦੇ ਜੋ ਬਲਿਦਾਨ ਹੋਇਆ ਉਹ ਅਸੀਂ ਯਾਦ ਕਰਦੇ ਹਾਂ ਉਹਨਾਂ ਦਾ ਇਹ ਜੋ ਕੌਰ ਨੇ ਪਾਏ ਹਨ ਉਹਨਾਂ ਤੇ ਚਾਹਦਿਆ ਹੋਇਆ ਸਬੂਚੀ ਜੋ ਗੁਰRAND ਗਲਾਮ ਲੈਵਾ ਹੈ ਉਹਨਾਂ ਗੁਰੂ ਸਾਹਿਬਾਨ ਨੂੰ ਧੰਨ ਧੰਨ ਸਿੱਧ ਗੁਰੂ ਇੱਕ ਬਾਤ ਹੈ ਸਾਹਿਬ ਜੀ ਨੂੰ ਸਬਰ ਪਤ ਹੋ ਕਰਕੇ ਇਹ ਮੈਨੇ ਚਿਤਨ ਸਜਾ ਕਰਕੇ ਗੁਰੂ ਘਰ ਦੀਆਂ ਤੇ ਗੁਰੂ ਦੀਆਂ ਸੰਤਾਨ ਦੀਆਂ ਸਵਾਮਾ ਲਾ ਰਿਹਾ ਅਸੀਂ ਸਮੂਹ ਪ੍ਰਬੰਧਕ ਕਮੇਟੀ ਨਾਮਰੇ ਸਾਹਿਬਾਨ ਪਰਵਾਨ ਸਾਹਿਬ ਅਤੇ ਹੋਰ ਸ਼ਹਿਰ ਦੇ ਪਤਵੰਤੇਆ ਵੱਲੋਂ ਸਬੂਚੀ ਨਾਮ ਲੈਵਾ ਨੂੰ ਇਸ ਕਰਕੇ ਵਧਾਈ ਕਰਦੇ ਹਾਂ ਕਿ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ ਗੁਰੂ ਦੀ ਇਸ ਕਾਇਮਤ ਚਲੇ ਤਾਂ ਕਿ ਗੁਰੂ ਦੀ ਜੀ ਲਖਾਂ ਨੂੰ ਸ਼ਹਾਦਤ ਉਹ ਇਸੇ ਤਰ੍ਹਾਂ ਸਾਰੇ ਮਿਲਾਂਦੇ ਰਹਿਣ ਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ